ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ੍ਹ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, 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 ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਓਏ, ਨਕਸ਼ੇ ਵਾਲੀ ਕੰਧ ਤੇ ਪਾਣੀ ਚੜ੍ਹ ਗਿਆ, ਨਕਸ਼ੇ ਵਾਲੀ ਤੇ। ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ, ਉਹ ਲੀਕ ਹੋ ਗਿਆ, ਉਹ ਪੈ ਗਿਆ, ਉਹ ਵੇ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ੍ਹ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, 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 ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਓਏ, ਨਕਸ਼ੇ ਵਾਲੀ ਕੰਧ ਤੇ ਪਾਣੀ ਚੜ੍ਹ ਗਿਆ, ਨਕਸ਼ੇ ਵਾਲੀ ਤੇ। ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ, ਉਹ ਲੀਕ ਹੋ ਗਿਆ, ਉਹ ਪੈ ਗਿਆ, ਉਹ ਵੇ। ਤਾਰਿਆ, ਤੂੰ ਕੀ ਕਰਨ ਡਿਆ ਓਏ?